ਮਿਸ਼ਨਰੀ ਕਾਲਜਾਂ ਨੇ ਹਮੇਸ਼ਾ ਹੀ ਅਕਾਲ ਤਖਤ ਤੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਦਾ ਹੀ ਪ੍ਰਚਾਰ ਕੀਤਾ ਜਿਹਨੂੰ ਅੱਜ ਤੱਕ ਸੰਪਰਦਾਈ ਡੇਰੇਦਾਰ ਸਵਾਏ ਖਰੜੇ ਤੋਂ ਹੋਰ ਕੁਝ ਨਹੀਂ ਆਂਦੇ ਜੀ ਇਹ ਤੇ ਖਰੜਾ ਅਸੀਂ ਕਹਿੰਨੇ ਚਲੋ ਤੁਹਾਡੇ ਹਿਸਾਬ ਨਾਲ ਖਰੜਾ ਤੇ ਫਿਰ ਇਹ ਕੰਮ ਕਰੋ ਜਿਹੜੀ ਮਰਿਆਦਾ ਉਹ ਸਾਨੂੰ ਦੱਸ ਦਿਓ ਕਿਹੜੀ ਜਿਹੜੀ ਸਾਰੀ ਕੌਮ ਦੇ ਉੱਤੇ ਲਾਗੂ ਹੋ ਸਕੇ ਉਹ ਤੇ ਸਾਰਿਆਂ ਨੂੰ ਪਤਾ ਵੀ ਆਪੂ ਆਪਣੀ ਡੱਫਲੀ ਸਾਰੇ ਵਜਾਉਂਦੇ ਆ ਇੱਕੋ ਹੀ ਆ ਜਿਹੜੀ ਮਰਿਆਦਾ ਦੇ ਝੰਡੇ ਠਾਪਾ ਸਕਦੇ ਆ ਉਹ ਕਿਹੜੀ ਹੈ ਜੀ ਭਲਾ ਅਕਾਲ ਤਖਤ ਵੱਲੋਂ ਪ੍ਰਵਾਨਤ ਸੇਖ ਰਹਿਤ ਮਰਿਆਦਾ ਹੁਣ ਉਹਦੇ ਮੁਤਾਬਕ ਹੀ ਖੰਡੇ ਬਾਟੇ ਦੀ ਪੌਲ ਤਿਆਰ ਕਰਨ ਦੀ ਵਿਧੀ ਲਿਖੀ ਹੋਈ ਹੈ ਕਿ ਪੰਜ ਬਾਣੀਆਂ ਪੜ੍ਹ ਕੇ ਖੰਡੇ ਦੀ ਪੌਲ ਤਿਆਰ ਕਰਨੀ ਹੈ ਸਿੱਖਾਂ ਦਾ ਨਿਤਨੇਮ ਜਬਜੀ ਸਾਹਿਬ ਜਪਜੀ ਸਾਹਿਬ ਸੋਈਏ ਅਨੰਦ ਸਾਹਿਬ ਇਹ ਸਾਰੀਆਂ ਗੱਲਾਂ ਉੱਥੇ ਲਿਖੀਆਂ ਹੋਈਆਂ ਨੇ ਪਰ ਸਵਾਲ ਇਹ ਪੈਦਾ ਹੁੰਦਾ ਸਵਾਲ ਉਹ ਲੋਕ ਕਰਦੇ ਨੇ ਜਿਹੜੇ ਆਪ ਇਸ ਮਰਿਆਦਾ ਤੋਂ ਭਗੋੜੇ ਨੇ ਮਿਸ਼ਨਰੀ ਕਾਲਜਾਂ ਨੇ ਹਮੇਸ਼ਾ ਹੀ ਇਸੇ ਅਕਾਲ ਤਖਤ ਤੋਂ ਪ੍ਰਵਾਨ ਸੇਖ ਰਹਿਤ ਮਰਿਆਦਾ ਦੇ ਮੁਤਾਬਕ ਹੀ ਅਮਰ ਸੰਚਾਰ ਕੀਤਾ ਹੈ ਹਰ ਸਾਲ ਜਦੋਂ ਨਵਾਂ ਬੈਚ ਹੁੰਦਾ ਨਾ ਮਿਸ਼ਨਰੀ ਕਾਲਜਾਂ ਦਾ ਤੇ ਹਰ ਸਾਲ ਮਿਸ਼ਨਰੀ ਕਾਲਜਾਂ ਦੇ ਵਿਦਿਆਰਥੀਆਂ ਨੂੰ ਖੰਡੇ ਦੀ ਪੌਲ ਅਕਾਲ ਤਖਤ ਵੱਲੋਂ ਪ੍ਰਵਾਨ ਸਿੱਖ ਰਹਿਤ ਮਰਿਆਦਾ ਮੁਤਾਬਕ ਸ਼ਿਕਾਈ ਜਾਂਦੀ ਹੈ ਪਰ ਗੱਲ ਫਿਰ ਉੱਥੇ ਆਉਂਦੀ ਆ ਸਵਾਲ ਕੌਣ ਲੋਕ ਕਰ ਰਹੇ ਨੇ ਜਿਨ੍ਹਾਂ ਨੇ ਆਪਣੀਆਂ ਪੋਤੀਆਂ ਆਪਣੇ ਗੁਟਕੇ ਜਿਨ੍ਹਾਂ ਦੀਆਂ ਬਾਣੀਆਂ ਤਰਤੀਬਾਂ ਤੱਕ ਵਿਗਾੜ ਦਿੱਤੀਆਂ ਅੱਜ ਉਹ ਲੋਕ ਉੱਠ ਕੇ ਸਵਾਲ ਕਰਦੇ ਨੇ ਮੈਂ ਤੇ ਫਿਰ ਦੁਬਾਰਾ ਬੇਨਤੀ ਕਰਦਾ ਕਿ ਆਓ ਇੱਕ ਝੰਡੇਟ ਆਉਣ ਦੀ ਆਪਾਂ ਕੋਸ਼ਿਸ਼ ਕਰੀਏ ਆਪਣੇ ਮਤ ਪੇਦ ਆਪਣੀਆਂ ਲੜਾਈਆਂ ਛੱਡ ਕੇ ਇਕਾ ਬਾਣੀ ਹਾਂ ਇਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਵਿੱਚ ਵਸਾਉਣ ਦਾ ਯਤਨ ਕਰੀਏ ਤੇ ਚੇਤ ਦੇ ਮਹੀਨੇ ਤੋਂ ਬਾਅਦ ਜੋ ਵਿਸਾਖ ਦਾ ਮਹੀਨਾ ਆ ਰਿਹਾ ਹੁੰਦਾ ਹੈ ਵਸਾਖ ਭਲਾ ਸ਼ਾਖਾਂ ਵੇਸ ਕਰੇ ਮਹਾਰਾਜ ਨੇ ਨਾ ਇਹ ਰੋਤਵੀ ਬੜੀ ਕਮਾਲ ਦੀ ਚੁਣੀ ਸੀ ਕਿਉਂਕਿ ਗੁਰੂ ਨੂੰ ਪਤਾ ਸੀ ਜਦੋਂ ਵਿਸਾਖ ਦਾ ਮਹੀਨਾ ਹੁੰਦਾ ਹੈ ਫਗਣ ਤੋਂ ਬਾਅਦ ਚੇਤ ਵਸਾਖ ਇਹ ਬਸੰਤ ਦੀ ਰੋਤ ਆਉਂਦੀ ਏ ਦਰਖਤ ਵੀ ਉਹਨਾਂ ਦੀਆਂ ਕਰੁੰਬਲੀਆਂ ਨਿਕਲ ਆਉਂਦੀਆਂ ਪੱਤੀਆਂ ਸ਼ਿੰਗਾਰ ਕਰ ਆਉਂਦੀਆਂ ਸੋਹਣੇ ਫੁੱਲ ਬੂਟੇ ਨਿਕਲ ਆਉਂਦੇ ਆ ਤੇ ਮਹਾਰਾਜ ਨੇ ਫਿਰ ਬੜੀ ਪਿਆਰੀ ਸਾਨੂੰ ਉਹ ਰੋਤ ਦਿੱਤੀ ਕਿ ਵੈਸਾਖ ਪਲਾ ਸ਼ਾਖਾਂ ਵੇਸ ਕਰੇ ਤਨ ਦੇਖੇ ਹਰ ਦੁਆਰ ਆਵੋ ਦਇਆ ਕਰੇ ਕਰ ਆਵੋ ਪਿਆਰੇ ਦੁਤਾਰ ਤਾਰੇ ਤੁਧ ਬਿਨ ਅੱਡ ਨਾ ਮੋਲੋ ਕੀਮਤ ਕੌਣ ਕਰੇ ਤੁਧ ਭਾਵਾਂ ਮਹਾਰਾਜ ਮੈਂ ਤੁਹਾਨੂੰ ਚੰਗਾ ਲੱਗ ਜਾਣਾ ਮੇਰੀ ਦੁਨੀਆ ਤੇ ਕੋਈ ਕੀਮਤ ਨਹੀਂ ਪਾ ਸਕਦਾ ਕੋਈ ਮੈਨੂੰ ਖਰੀਦ ਨਹੀਂ ਸਕਦਾ ਅੱਜ ਅਸੀਂ ਮਾਲਕ ਨੂੰ ਭਾਏ ਨਹੀਂ ਆ ਤਾਂ ਹੀ ਉਹ ਅੱਜ ਡਿੱਗਦੇ ਫਿਰਦੇ ਆ ਤਾਂ ਹੀ ਉਹ ਅੱਜ ਲੰਮੇ ਪੈਂਦੇ ਫਿਰਦੇ ਆ ਤਾਂ ਹੀ ਉਹ ਥਾਂ ਥਾਂ ਤੇ ਅਸੀਂ ਨਮਸਕਾਰਾ ਕਰਦੇ ਫਿਰਦੇ ਆਓ ਆਪਣੇ ਘਰਾਂ ਦਾ ਮਾਹੌਲ ਬਣਾਈਏ ਗੁਰੂ ਦੇ ਸਿਧਾਂਤ ਨੂੰ ਗੁਰੂ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਵਸਾ ਕੇ ਜਿਨ੍ਹਾਂ ਨੇ ਅਜੇ ਤੱਕ ਖੰਡੇ ਬਾਟ ਦੀ ਪੌਲ ਨਹੀਂ ਲਈ ਅਮਰਤਾਰੀ ਨਹੀਂ ਹੋਏ ਖੰਡੇ ਬਾਟ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਤੇ ਗੁਰੂ ਦੀਆਂ ਧੀਆਂ ਬਣ ਕੇ ਆਪਣੇ ਘਰਾਂ 'ਚ ਬਾਣੀ ਦੀਆਂ ਪੋਤੀਆਂ ਇੱਕ ਮੈਂ ਸੁਝਾਅ ਹੋਰ ਦੇਵਾਂਗਾ ਆਪਣੀਆਂ ਭੈਣਾਂ ਨੂੰ ਆਪਣੇ ਵੀਰਾਂ ਨੂੰ ਜਿਨ੍ਹਾਂ ਘਰਾਂ ਵਿੱਚ ਅਜੇ ਬੱਚੇ ਬੱਚੀਆਂ ਦੇ ਆਨੰਦ ਕਾਰਜ ਹੋਣੇ ਨੇ ਜਿਹੜੇ ਅੱਜ ਆਨੰਦ ਕਾਰਜਾਂ ਤੋਂ ਬਾਅਦ ਸਮੱਸਿਆਵਾਂ ਆ ਰਹੀਆਂ ਨੇ ਨਾ ਤਲਾਕ ਦੀਆਂ ਨੌਬਤਾਂ ਆ ਰਹੀਆਂ ਨੇ ਪਤਾ ਕਿਉਂ ਅੱਜ ਸਾਡੇ ਬੱਚੇ ਬਾਣੀ ਤੋਂ ਟੁੱਟ ਗਏ ਆਪਣੇ ਘਰਾਂ 'ਚ ਬਾਣੀ ਵਾਲਾ ਮਾਹੌਲ ਬਣਾਓ ਧੀਾਂ ਨੂੰ ਪੇਕੇ ਘਰ ਤੋਂ ਇੱਕ ਚੇਟਕ ਲਾ ਦਿਓ ਕਿ ਪੁੱਤ ਤੂੰ ਸਹਿਜ ਪਾਠ ਕਰਿਆ ਕਰ ਜਦੋਂ ਸਾਡੀ ਧੀ ਦਾ ਆਨੰਦ ਕਾਰਜ ਹੋਵੇ ਕੋਸ਼ਿਸ਼ ਕਰੋ ਇੱਕ ਨਹੀਂ ਤੇ ਦੋ ਨਹੀਂ ਤੇ ਇੱਕ ਕੋਸ਼ਿਸ਼ ਕਰੋ ਵੀ ਸਾਡੀ ਧੀ ਤੇ ਸਾਡਾ ਪੁੱਤ ਦੋਨਾਂ ਦੀ ਗੱਲ ਕਰਦਾ ਇੱਕ ਦਿਨ ਨਹੀਂ ਆਪੋ ਆਪਣੇ ਆਨੰਦ ਕਾਰਜਾਂ ਦੇ ਸਹਿਜ ਪਾਠ ਖੁਦ ਆਪ ਕਰਨ ਇਹ ਆਦਤ ਪੈ ਜਾਏਗੀ ਚੇਟਕ ਲੱਗ ਜਾਏਗੀ ਉਹਨਾਂ ਨੂੰ ਬਾਣੀ ਪੜ੍ਹਨ ਦੀ ਘਰਾਂ 'ਚ ਮਾਹੌਲ ਬਣ ਜਾਏਗਾ ਅੱਜ ਬਾਣੀ ਸਾਡੇ ਘਰਾਂ 'ਚੋਂ ਨਿਕਲ ਗਈ ਮਨਮਤ ਆ ਗਈ ਪਖੰਡ ਆ ਗਿਆ ਤਰ੍ਹਾਂ ਤਰ੍ਹਾਂ ਦੀਆਂ ਮੁਸ਼ਕਲਾਂ ਆ ਗਈਆਂ ਵਿਆਹ ਹੁੰਦਾ 2-3 ਸਾਲ ਬਾਅਦ ਜੇ ਕੋਈ ਪ੍ਰੋਬਲਮ ਆਉਂਦੀ ਆ ਲੋਕ ਡੇਰਿਆਂ ਤੋਂ ਰੱਖਾਂ ਲੈਣ ਧਾਗੇ ਲੈਣ ਤਵੀਤ ਲੈਣ ਤੁਰ ਪੈਂਦੇ ਆ ਅੱਜ ਖਮਿਆਜੇ ਭੂਤ ਨੇ ਪੈਰੇ ਆ ਗਰਦਾਸਪੁਰ ਘਟਨਾ ਵਾਪਰੀ ਆ ਨਾ ਇੱਕ ਸੱਸ ਤੇ ਇੱਕ ਨੋਪਿਓਪ ਇੱਕ ਪੁੱਤਰ ਤੇ ਇੱਕ ਮਾਂ ਨੇ ਰਲ ਕੇ ਇੱਕ ਧੀ ਨੂੰ ਨਹਿਰ ਵਿੱਚ ਸੁੱਟ ਦਿੱਤਾ ਸਿਰਫ ਪੁੱਤਰ ਦੀ ਲਾਲਸਾ ਵਿੱਚ ਕਿ ਸਾਡੇ ਘਰ ਔਲਾਦ ਹੋਵੇ 2 ਸਾਲ ਹੋ ਗਏ ਸੀ ਵਿਆਹ ਨੂੰ ਤੇ ਸਾਡੇ ਘਰਾਂ 'ਚ ਬਾਣੀ ਪੜੀ ਜਾਂਦੀ ਤੇ ਇਦਾਂ ਦੀਆਂ ਘਟਨਾਵਾਂ ਸਾਡੇ ਸਮਾਜ ਵਿੱਚ ਕਦੀ ਨਾ ਵਾਪਰਦੀਆਂ ਸਮਾਜ ਵਿੱਚ ਇਦਾਂ ਦੀਆਂ ਘਟਨਾਵਾਂ ਵਾਪਰਨੀਆਂ ਉਹ ਵੀ ਉਹਨਾਂ ਵੱਲੋਂ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਹੋਣ ਸਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਹੈ ਕਿ ਅਸੀਂ ਉਸ ਗੁਰੂ ਦੇ ਪੁੱਤਰ ਹੋਈਏ ਐਡਾ ਵਧੀਆ ਸਾਡੇ ਕੋਲ ਗੁਰੂ ਦਾ ਸਿਧਾਂਤ ਹੋਈਏ ਤੇ ਅਸੀਂ ਸਿਰਫ ਸੰਸਾਰ ਦੀਆਂ ਕੁਝ ਨਿੱਕੀਆਂ-ਨਿੱਕੀਆਂ ਪ੍ਰਾਪਤੀਆਂ ਕਰਕੇ ਜਾਂ ਨਿੱਕੇ-ਨਿੱਕੇ ਲਾਲਚਾਂ ਕਰਕੇ ਗੁਰੂ ਨੂੰ ਪਿੱਠ ਦੇ ਦਈਏ ਇਹਦਾ ਮਤਲਬ ਹੈ ਅਸੀਂ ਗੁਰੂ ਦੇ ਸਿਧਾਂਤ ਤੋਂ ਬਹੁਤ ਦੂਰ ਜਾ ਕੇ ਬਿਠੇ ਹਾਂ ਆਓ ਆਪਣੇ ਅੰਦਰ ਇੱਕ ਕਮਿਟਮੈਂਟ ਲੈ ਕੇ ਆਈਏ ਧਾਰ ਜੀ ਆਰੇ ਇੱਕ ਟੇਕ ਤੂੰ ਲਹਾ ਬਿਡਾਨੀ ਆਸ ਨਾਨਕ ਨਾਮ ਧਿਆਈਐ ਕਾਰਜ ਆਵੇ ਰਾਸ ਆਪਣੇ ਕਰਾਂ ਸਤਗੁਰ ਦੀ ਬਾਣੀ ਪੜੋ ਸਹਿਜ ਪਾਠ ਕਰੋ ਗੁਰੂ ਦੇ ਸਿਧਾਂਤ ਨੂੰ ਇਹ ਡਰ ਕੱਢੋ ਆਪਣੇ ਮਨਾਂ ਵਿੱਚੋਂ ਕਈ ਵਾਰੀ ਨਾ ਸਾਨੂੰ ਡਰਾਇਆ ਜਾਂਦਾ ਤੁਸੀਂ ਬਾਣੀ ਪੜੋਗੇ ਤੁਹਾਨੂੰ ਪਾਪ ਲੱਗੇਗਾ ਮੈਂ ਇੱਕ ਬੇਨਤੀ ਕਰਾਂ ਇੱਕ ਬੰਦੇ ਨੂੰ ਬਾਣੀ ਪੜਨੀ ਨਹੀਂ ਆਉਂਦੀ ਉਹਨੂੰ ਇਹ ਡਰਾਇਆ ਜਾਂਦਾ ਕਿ ਤੂੰ ਗਲਤ ਪੜਿਆ ਤੈਨੂੰ ਪਾਪ ਲੱਗੇਗਾ ਹਰ ਬੰਦਾ ਬਾਣੀ ਪੜਨ ਵਾਲਾ ਪਾਠ ਕਰਨ ਵਾਲਾ ਗਰੰਥੀ ਸਿੰਘ ਪਾਠੀ ਸਿੰਘ ਪ੍ਰਚਾਰਕ ਕੋਈ ਬਾਬਾ ਵੀ ਜਦੋਂ ਪਾਠ ਕਰਕੇ ਹੜਦਾ ਮਗਰੋਂ ਅਰਦਾਸ ਕਰਦਾ ਨਾ ਤੇ ਅਰਦਾਸ ਵਿੱਚ ਕੀ ਸ਼ਬਦ ਬੋਲਦਾ ਪਲਾ ਮਹਾਰਾਜ ਅੱਖਰ ਵਾਦਾ ਘਾਟਾ ਭੁੱਲ ਚੁੱਕ ਲਾਗੇ ਬੈਠਾ ਬੰਦਾ ਫੇਵਰੀ ਸੋਚਦਾ ਵੀ ਇਹਨੂੰ ਇੰਨੇ ਸਾਲ ਹੋ ਗਏ ਬਾਣੀ ਪੜਦਿਆਂ ਕਥਾ ਕਰਦਿਆਂ ਇਹਨੂੰ ਫੇ ਵੀ ਕਹਿਣਾ ਪਿਆ ਵੀ ਭੁੱਲ ਚੁੱਕ ਮਾਫ ਕਰਨੀ ਤੇ ਮੈਨੂੰ ਐਵੇਂ ਡਰਾਈ ਜਾਂਦਾ ਵੀ ਭੁੱਲ ਚੁੱਕ ਹੋ ਗਈ ਤੇ ਪਾਪ ਲੱਗੂ ਭੁੱਲ ਚੁੱਕ ਕਿਸੇ ਕੋਲ ਵੀ ਹੋ ਸਕਦੀ ਹੈ ਪੜਨ ਵਾਲੇ ਕੋ ਵੀ ਹੋ ਸਕਦੀ ਹੈ ਤੇ ਨਾ ਪਣ ਹੁਣ ਇੱਕ ਬੰਦਾ ਕਹਿੰਦਾ ਪਾਪ ਲੱਗੂ ਪਾਪ ਤੇ ਲੱਗ ਚੁੱਕਾ ਪਹਿਲਾਂ ਹੀ ਬੱਚੇ ਨਾੜਾਂ ਚ ਟੀਕੇ ਲਾ ਰਹੇ ਹੁਣ ਇਸ ਤੋਂ ਵੱਡਾ ਪਾਪ ਕਿਹੜਾ ਹੋਣਾ ਜੀ ਦਾਜ ਕਰਕੇ ਧੀਆਂ ਬਲੀ ਚੜ ਰਹੀਆਂ ਹੋ ਇਸ ਤੋਂ ਵੱਡਾ ਪਾਪ ਕਿਹੜਾ ਹੋਣਾ ਬਜ਼ੁਰਗ ਮਾਮਾ ਨੂੰ ਘਰੋਂ ਧੱਕੇ ਪੈ ਰਹੇ ਹੋਣਾ ਘਰਾਂ ਚ ਇੱਕ ਦੂਜੇ ਸਿਰ ਪਾੜਨ ਤੱਕ ਜਾਂਦੇ ਹੋਏ ਇਹ ਪਾਪ ਹੀ ਤੇ ਆ ਪਾਪ ਤੇ ਪਹਿਲਾਂ ਲੱਗਾ ਵਾ ਪਾਪ ਤੇ ਲਵਣਾ ਵਾ ਤੇ ਦੂਜੀ ਬੇਨਤੀ ਹੋਰ ਕਰਾਂ ਇੱਕ ਬੱਚਾ ਨਾ ਜਦੋਂ ਪਹਿਲੀ ਵਾਰ ਉਹ ਬੋਲਣਾ ਸਿੱਖਦਾ ਨਾ ਤੇ ਤੋਤਲੀ ਜ਼ੁਬਾਨ ਨਾਲ ਬੋਲਦਾ ਚਾਚੇ ਨੂੰ ਤਾਤਾ ਕਹਿੰਦਾ ਤੇ ਚਾਚਾ ਭਾਵੇਂ ਪਿੰਡ ਦਾ ਸਰਪੰਚ ਹੋਵੇ ਭਾਵੇਂ ਐਮਐਲਏ ਹੋਵੇ ਇਲਾਕੇ ਦਾ ਜਦੋਂ ਉਹਦਾ ਭਤੀਜਾ ਨੂੰ ਚਾਚੇ ਨੂੰ ਤਾਤਾ ਕਹਿੰਦਾ ਨਾ ਉਹ ਫੇਰ ਵੀ ਮੱਥਾ ਚੁੰਮਦਾ ਆਪਣੇ ਭਤੀਜੇ ਦਾ ਕਿ ਮੇਰੇ ਬੱਚੇ ਨੇ ਭਾਵੇਂ ਮੈਨੂੰ ਤਾਤਾ ਹੀ ਕਿਹਾ ਬੋਲਿਆ ਤੇ ਹੈਗਾ ਨਾ ਕਿ ਚਾਚਾ ਗੁੱਸਾ ਕਰਦਾ ਕਿ ਤੂੰ ਮੇਰਾ ਨਾਮ ਵਿਗਾੜ ਕੇ ਲਿਆ ਖੁਸ਼ ਹੁੰਦਾ ਨਾ ਜੇ ਕਿ ਦੁਨਿਆਵੀ ਰਿਸ਼ਤੇਦਾਰ ਆਪਣੇ ਬੱਚੇ ਦੀ ਤੋਤਲੀ ਜ਼ੁਬਾਨ ਤੇ ਮੱਥਾ ਚੁੰਮ ਸਕਦਾ ਤੇ ਸਾਡੇ ਗੁਰੂ ਪਾਸ਼ਾ ਜੀ ਤੇਰੇ ਮੂੰਹ ਚੋਂ ਪੜਦੇ ਆ ਅੱਖਰ ਮੜਾ ਮੋਟ ਅਗਾ ਪਿਛਾ ਵੀ ਤੇਰਾ ਮੱਥਾ ਕਿਉਂ ਤੈਨੂੰ ਗਾਲ ਦਾ ਕਿਉਂ ਨਾਲ ਲਵਗਾ ਫਲਾ ਅਗਲਿਆਂ ਨੇ ਇਦਾਂ ਦਾ ਰੂਪ ਪੇਸ਼ ਕੀਤਾ ਵੀ ਤੇਰਾ ਤੇ ਨੁਕਸਾਨ ਹੋ ਜਾਣਾ ਤੰਤੋ ਪਤਾ ਕਿਉਂ ਅਗਲੇ ਨੂੰ ਪਤਾ ਸੀ ਜੀ ਆਪੇ ਪੜਨ ਲੱਗ ਪੇ ਸਾਡੇ ਕੋਲੋਂ ਇੱਕ ਕੋਤਰੀਆਂ ਕਿਨੇ ਕਰਾਉਣੀਆਂ ਸਾਡੇ ਕੋਲ ਲੜੀਵਾਰ ਪਾਠ ਕਿਨੇ ਕਰਾਉਣੇ ਜੀ ਜਿਹੜਾ ਬੜਾ ਵੱਡਾ ਥਾਂ ਚੱਲ ਰਿਆ ਖੰਡ ਪਾਠਨ ਦੀਆਂ ਲੜੀਆਂ ਹੋ ਰੀਆਂ ਵਿਦੇਸ਼ ਬੈਠੇ ਬੰਦੇ ਦਾ ਪਾਠ ਕਿਸੇ ਡੇਰੇ 'ਚ ਹੋ ਰਿਆ ਰੋਟੀ ਬੰਦਾ ਆਪ ਖਾਂਦਾ ਸਾਹਮਣੇ ਪਈ ਆ ਪਾਣੀ ਆਪ ਪੀਂਦਾ ਤਾਂ ਪਿਆਸ ਬੁਝਦੀ ਆ ਤਨ ਤੇ ਪਾਣੀ ਪਾਉਂਦਾ ਤਾਂ ਤਨ ਦੀ ਮੈਲ ਲੈਂਦੀ ਆ ਪਰ ਇਹ ਇੱਕ ਦੱਸ ਦਿੰਦਾ ਬਾਣੀ ਪੜਨ ਬਾਰੇ ਤਾਂ ਲਿਖਿਆ ਪੜਾਉਣ ਬਾਰੇ ਕਿਤੇ ਨਹੀਂ ਲਿਖਿਆ ਪੜਨ ਬਾਰੇ ਲਿਖਿਆ ਪਰ ਪੜ੍ਹਾਈ ਜਾ ਰਹੀ ਏ ਪਾਠ ਕਿਤੇ ਹੋ ਰਿਹਾ ਤੇ ਕਰਾਉਣ ਵਾਲਾ ਕਿਤੇ ਹੋਰ ਬੈਠਾ ਤੇ ਆਓ ਆਪਣੇ ਘਰਾਂ ਸਤਿਗੁਰ ਦੀ ਬਾਣੀ ਲੈ ਕੇ ਉਹ ਬਿਨ ਖਾਏ 부ਜੇ ਨਹੀਂ ਭੁੱਖ ਰੋਗ ਜਾਏ ਤਾਂ ਉਤਰੇ ਦੁੱਖ ਮੈਂ ਫਿਰ ਦੁਬਾਰਾ ਬੇਨਤੀ ਕਰਦਾ ਖੰਡੇ ਬਾਟ ਦੀ ਪੌਣ ਆਕਾਸ ਤਖਤੋਂ ਪ੍ਰਵਾਨ ਸਿਖ ਰਿਆ ਤੇ ਮਰਿਆਦਾ ਪਰ ਇੱਕ ਹੋਰ ਬੇਨਤੀ ਆ ਜਿੰਨੇ ਲੋਕ ਵੀ ਅਕਾਲ ਤਖਤ ਦੀ ਮਰਿਆਦਾ ਨੂੰ ਦੰਦੀਆਂ ਚੜਾ ਰਿਆ ਨਾ ਉਹ ਸਾਰੇ ਬੀਬੇ ਪੁੱਤ ਬਣ ਕੇ ਬੈਠੇ ਅੱਛਾ ਜਿਹੜੇ ਤੇ ਕਹਿੰਦੇ ਬਾਣੀ ਆਪ ਪੜੋ ਉਹ ਸਰਕਾਰੀ ਆ ਜਿਹੜੇ ਕਹਿੰਦੇ ਸਾਡੇ ਕੋ ਆਣ ਕੇ ਪੜਾਓ ਉਹ ਪੰਥਕਵਾ ਅਚਿਤਾ ਰੱਖਿਓ ਜਿਹੜੇ ਕਹਿੰਦੇ ਆਪ ਪੜੋ ਤੁਸੀਂ ਖੁਦ ਪੜ ਲਓ ਇੱਕ ਵਾਰ ਤੁਸੀਂ ਆਪ ਪੜੋਗੇ ਤੁਹਾਨੂੰ ਕਿਸੇ ਦੀ ਲੋੜ ਪੈਣੀ ਨਹੀਂ ਤੁਹਾਡੇ ਘਰਾਂ ਵਿੱਚ ਗੁਰੂ ਦੀ ਵਿਚਾਰ ਆਉਣ ਲੱਗ ਪਵੇਗੀ ਗੁਰੂ ਦਾ ਸਿਧਾਂਤ ਆਉਣ ਲੱਗ ਪਵੇਗਾ ਅਸੀਂ ਆਪਣੇ ਆਪ ਜਿਹੜੋ ਬਾਣੀ ਪੜਾਂਗੇ ਗੁਰਬਾਣੀ ਸਜਗ ਮੈਂ ਚਾਨਣ ਕਰਮ ਵਸੈ ਮਨ ਆਏ ਜਿਉਂ-ਜਿਉਂ ਆਪਣੇ ਘਰਾਂ 'ਚ ਗੁਰੂ ਦਾ ਉਪਦੇਸ਼ ਆਏਗਾ ਗੁਰੂ ਦੀ ਵਿਚਾਰ ਆਏਗੀ ਗੁਰੂ ਦਾ ਸਿਧਾਂਤ ਸਾਡੇ ਘਰਾਂ ਚ ਆਏਗਾ ਤੇ ਅਸੀਂ ਬਾਣੀ ਪੜਨ ਤੇ ਵਿਚਾਰਨੀ ਸ਼ੁਰੂ ਕਰਾਂਗੇ ਦੇ ਧਾਰੀ ਬਾਬਿਆਂ ਨੇ ਘਰਾਂ ਚ ਸਰੂਪ ਤੇ ਚਕਾਏ ਹੋਣਗੇ ਰੱਖੇ ਨਹੀਂ ਮੈਂ ਕੈਲੀਫੋਰਨੀਆ ਦੀ ਗੱਲ ਦੱਸਦਾ ਗੁਰਮਤ ਸਮਾਗਮ ਚੱਲ ਰਿਹਾ ਸੀ ਕੈਲੀਫੋਰਨੀਆ ਲੜਾਈ ਗੁਰਦੁਆਰੇ ਦੀ ਗੱਲ ਹੈ ਤੇ ਉੱਥੇ ਇੱਕ ਡਾਕਟਰ ਤੇ ਉਹਦੀ ਪਤਨੀ ਵੀ ਡਾਕਟਰ ਤੇ ਉਹ ਵੀਰ ਆਪ ਵੀ ਡਾਕਟਰ ਸੀ ਕਹਿੰਦੇ ਮੈਂ ਤਾਂ ਕਥਾ ਕੀਤੀ ਮੈਂ ਕਹਿੰਦਾ ਸਹਿਜ ਪਾਠ ਘਰਾਂ ਚ ਕਰੋ ਜਦੋਂ ਮੈਂ ਗੱਡੀ ਚ ਬਹਿ ਕੇ ਜਾਣ ਲੱਗਾ ਨਾ ਉਹ ਤੇ ਮੇਰੇ ਕੋਲ ਆ ਗਿਆ ਕਹਿੰਦੇ ਭਾਈ ਸਾਹਿਬ ਤੁਸੀਂ ਕਿਹ ਬਾਣੀ ਆਪ ਪੜੋ ਕਿੱਥੋਂ ਪੜੀਏ ਮੈਂ ਕਿਹਾ ਪੋਥੀਆਂ ਰੱਖੋ ਜੇ ਘਰ ਦੀ ਜਗਾ ਹੈਗੀ ਤੇ ਮਾਰਾ ਸਰੂਪ ਰੱਖ ਲਓ ਪਤਾ ਕਿਉਂ ਮੈਨੂੰ ਕੀ ਆਂਦੇ ਕਹਿੰਦੇ ਸਰੂਪ ਤੇ ਸਾਡੇ ਘਰ ਹੈਗਾ ਸੀ ਮੈਂ ਕਿਹਾ ਹੈਗਾ ਸੀ ਦਾ ਕੀ ਮਤਲਬ ਹੈ ਹੁਣ ਨਹੀਂ ਹੈਗਾ ਕਹਿੰਦੇ ਹੈਗਾ ਸੀ ਸਰੂਪ ਤੇ ਇੱਕ ਵਾਰੀ ਅਖੇ ਬਾਬਾ ਜੀ ਪੰਜਾਬ ਤੋਂ ਆਏ ਤੇ ਅਸੀਂ ਉਹਨਾਂ ਨੂੰ ਆਪਣੀ ਮਾੜੀ ਕਿਸਮਤ ਨੂੰ ਘਰ ਲੈ ਗਏ ਉਹਨਾਂ ਨੂੰ ਜਦੋਂ ਪਤਾ ਲੱਗਾ ਸਾਡੇ ਘਰ ਸਰੂਪ ਹੈ ਤੇ ਉਹਨਾਂ ਸਾਨੂੰ ਕਿਹਾ ਤੁਸੀਂ ਤੇ ਬੇਇੱਜ਼ਤੀ ਕਰਦੇ ਹੋ ਉਹਨਾਂ ਸਾਡਾ ਸਰੂਪ ਚਕਾ ਕੇ ਤੇ ਗੁਰਦੁਆਰੇ ਛੱਡ ਆਏ ਮੈਂ ਕਿਹਾ ਵਜ੍ਹਾ ਕੀ ਸੀ ਕਹਿੰਦੇ ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵਜ੍ਹਾ ਇਹ ਸੀ ਵੀ ਜੇ ਅਸੀਂ ਬਾਣੀ ਆਪ ਪੜ੍ਹ ਲੈਂਦੇ ਸਾਨੂੰ ਕਿਸੇ ਦੇਹਧਾਰੀ ਦੀ ਲੋੜ ਨਹੀਂ ਸੀ ਪੈਣੀ ਅਗਲੇ ਨੇ ਕਿਹਾ ਵੀ ਇਹਨਾਂ ਦੇ ਘਰਾਂ ਜੋ ਸਰੂਪ ਹੌਲੀ ਹੌਲੀ ਚਕਾਓ ਸਾਡੇ ਕੋਲ ਆਣ ਕੇ ਖੰਡ ਪਾਠ ਕਰਾਓ ਤੇ ਖੰਡ ਪੜਦਾ ਸਾਡੇ ਕੋਲੋਂ ਕੀਤੇ ਦਾ ਫਲ ਆਣ ਕੇ ਲੈ ਜਾਓ ਫਿਰ ਮੈਂ ਸਮਝਾਇਆ ਫਿਰ ਉਹ ਦੁਬਾਰਾ ਆਪਣੇ ਘਰ ਚ ਉਹਨਾਂ ਨੇ ਬਾਣੀ ਦਾ ਫੇਰ ਸਰੂਪ ਪ੍ਰਕਾਸ਼ ਕੀਤਾ ਪਤੀ ਪਤਨੀ ਸਵੇਰੇ ਕਲੀਨਿਕ ਤੇ ਜਾਣ ਤੋਂ ਪਹਿਲਾਂ 5-7 ਅੰਕ ਸੋਜ ਪੜ ਰੋਜ਼ ਕਰਕੇ ਜਾਂਦੇ ਸੀ ਜਿਹੜੇ ਆਪ ਬਾਣੀ ਪੜਦੇ ਉਹਨਾਂ ਨੂੰ ਇਹ ਲੋਕ ਆਂਦੇ ਬੇਦਬੀ ਕਰਦੇ ਆ ਤੇ ਆਪ ਤੁਹਾਡੇ ਡੇਰਿਆਂ ਚ ਕੀ ਕੁਝ ਹੋਰ ਰਿਆ ਇਹ ਤੁਸੀਂ ਸਾਰੇ ਜਾਣਦੇ ਆ ਉਧਰ ਨੂੰ ਕੋਈ ਮੂੰਹ ਨਹੀਂ ਕਰਦਾ ਜਿਹੜੇ ਥਾਂ ਥਾਂ ਤੇ ਇਨੀਆਂ ਮਨਮਤਾਂ ਹੋ ਰਹੀਆਂ ਆ ਉਹ ਮੇਰੀ ਹੱਥ ਜੋੜ ਕੇ ਬੇਨਤੀ ਐ ਜਿੰਨੇ ਵੀ ਤੁਸੀਂ ਭੈਣ ਭਰਾ ਪਾਸਟਾ ਤੇ ਜਿੰਨੇ ਵੀ ਤੁਸੀਂ ਨਗਰ ਨਿਵਾਸੀ ਹੋ ਜਿੰਨੀ ਪ੍ਰਬੰਧਕ ਕਮੇਟੀ ਆ ਪਹਿਲੀ ਵਾਰ ਤੁਹਾਡੇ ਨਗਰ ਆਉਣ ਦਾ ਮੌਕਾ ਮਿਲਿਆ ਐ ਹੱਥ ਜੋੜ ਕੇ ਬੇਨਤੀ ਐ ਖੰਡੇ ਬਾਟੀ ਦੀ ਪੌਲ ਲਓ ਗੁਰੂ ਦੇ ਪੁੱਤਰ ਤੇ ਧੀਆਂ ਬਣ ਕੇ ਗੁਰੂ ਦੀ ਬਾਣੀ ਦੇ ਲੜ ਲੱਗੋ ਗੁਰ ਜੈਸਾ ਨਾਹੀਂ ਕੋ ਦੇਵ ਜਿਸ ਮਸਤਕ ਭਾਗ ਸੋ